7, 8, 9।
ਅਸੀਂ ਆਏ ਜੀ ਘੁੰਮ ਘਾਮ ਕੇ।
ਤੁਸੀਂ ਜਾਣਾ ਧਨੌਲੇ ਨੂੰ ਜਾਣਾ ਹੁਣ ਇੱਥੋਂ ਇੱਧਰ ਨੂੰ ਸਿੱਧੇ ਹੀ ਚਲੇ ਜਾਇਓ, ਅੱਗੇ ਜਾ ਕੇ ਅਲਾਲ ਪਿੰਡ ਆਊਗਾ। ਅਲਾਲ ਤੋਂ ਤੁਸੀਂ ਮੂਲੋਵਾਲ ਪਿੰਡ ਜਾਣਾ, ਮੂਲੋਵਾਲ ਤੋਂ।
ਲਓ ਜੀ, ਵੀਰੇ ਆਏ ਸੀ ਅੱਜ ਆਪਣੇ ਕੋਲੇ, ਆਪਾਂ ਇਹਨਾਂ ਨੂੰ ਚਾਹ ਪਾਣੀ ਦੇਤਾ। ਪੁੱਛਦੇ ਹਾਂ, ਕਿੱਥੋਂ ਆਏ ਸੀ ਵੀਰੇ ਤੁਸੀਂ?
ਅਸੀਂ ਸਾਹਬ ਤੋਂ ਢੱਡਰੀਆਂ ਤੋਂ।
ਅੱਛਾ ਜੀ, ਕਿੱਥੋਂ ਪਤਾ ਲੱਗਿਆ ਸੀ ਆਪਣਾ ਤੁਹਾਨੂੰ?
ਅਸੀਂ YouTube ਤੇ ਦੇਖਿਆ ਸੀ YouTube ਤੇ।
ਤੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਜਾਂ ਪਹਿਲਾਂ?
ਹਾਂਜੀ, ਪਹਿਲੀ ਵਾਰੀ ਸਟਾਰਟਿੰਗ ਕਰ ਰਹੇ ਹਾਂ।
ਠੀਕ ਹੈ ਵੀਰੇ। ਤੇ ਚਲੋ ਜੀ, ਹੁਣ ਸੰਦੀਪ ਚਿਕਸ ਵਗੈਰਾ ਦਿੰਦੇ ਨੇ ਹਨਾ, ਤੇ ਆਪਾਂ ਕਰਦੇ ਹਾਂ ਅੱਗੇ ਕੰਮ ਧੰਦਾ।
ਗਰੇਵਾਲ ਪੋਲਟਰੀ ਕਿੰਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਬਾਈ ਹੁਣੀ ਚੂਚੇ ਲੈਣ ਆਏ ਸੀਗੇ ਸਾਡੇ ਕੋਲੋਂ, ਚੂਚੇ ਲਏ ਨੇ ਤੇ ਮੁੰਡਾ ਕਹਿੰਦੇ ਮੈਂ ਚੂਚੇ ਰੱਖਣੇ ਨੇ। ਹਾਂ ਜੀ, ਦੱਸੋ ਕਿਵੇਂ ਸਾਡੇ ਬਾਰੇ ਕਿਵੇਂ ਪਤਾ ਲੱਗਿਆ?
YouTube ਤੋਂ ਤੁਹਾਡੇ ਵੱਲ ਜਾਣਕਾਰੀ ਮਿਲੀ, ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦਿੰਦੇ ਤੁਸੀਂ, ਹਰੇਕ A to Z ਜਾਣਕਾਰੀ ਮਿਲਦੀ ਹੈ ਤੁਹਾਡੇ ਚੈਨਲ ਤੋਂ। ਬਹੁਤ ਵਧੀਆ ਲੱਗਦਾ ਜੀ ਤੁਹਾਡੇ ਲਵੇ ਆ ਕੇ।
ਸਾਰੀਆਂ ਵੀਡੀਓ ਦੇਖਦੇ ਹੁੰਦੇ ਸਾਡੀਆਂ?
ਹਾਂਜੀ, ਸਾਰੀਆਂ ਵੀਡੀਓ ਦੇਖਦੇ ਹਾਂ।
ਗਰੇਵਾਲ ਪੋਲਟਰੀ ਕਿੰਗ ਚੈਨਲ ਦੀਆਂ ਸਾਰੀਆਂ ਵੀਡੀਓ।
ਹਾਂਜੀ, ਇੰਸਟਾਗ੍ਰਾਮ 'ਤੇ ਵੀ ਫੋਲੋ ਕਰਿਆ ਹੋਇਆ ਜੀ।
ਇੱਕ ਇੰਸਟਾ ਤੇ ਵੀ ਹੈ। ਇੱਕ ਆਪਣਾ ਬਲੌਗ ਵਾਲਾ ਚੈਨਲ ਹੈ ਗਰੇਵਾਲ ਪੰਜਾਬੀ ਬਲੌਗ, ਜੋ ਇਹਨਾਂ ਦਾ ਮੈਡਮ ਦਾ ਚੈਨਲ ਹੈ, ਉਹ ਵੀ ਦੇਖਦੇ ਹੁੰਦੇ ਹੋ?
ਹਾਂ, ਉਹ 'ਤੇ ਵੀ ਕਰਿਆ ਹੋਇਆ। ਹਾਂ,
ਠੀਕ ਹੈ। ਤੇ ਕਿਵੇਂ ਲੱਗਿਆ ਤੁਹਾਨੂੰ?
ਨਹੀਂ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ ਜੀ।
ਠੀਕ ਹੈ, ਤੇ ਪਾਲੋ ਵਧੀਆ, ਅਗਲੀ ਵਾਰੀ ਤੁਹਾਨੂੰ ਫਿਰ ਵਧਾਵਾਂਗੇ ਅੱਗੇ ਤੋਂ, ਕੋਈ ਗੱਲ ਨਹੀਂ।
ਠੀਕ ਠੀਕ ਹੈ ਜੀ।
ਤੇ ਠੀਕ ਹੈ ਜੀ, ਧੰਨਵਾਦ ਤੁਹਾਡਾ। ਠੀਕ ਹੈ ਵੀ ਔਖਾ ਨਾ ਹੋ ਯਾਰ, ਮਗਰੋਂ ਟੂਈ ਮਗਰੋਂ ਪਤਾ ਲੱਗਦਾ ਇਹ ਚੀਜ਼ਾਂ ਦਾ ਜਦੋਂ ਇੱਥੋਂ ਆ ਟੂਈ ਦੁਖਣ ਲੱਗ ਆਵਾਂਗੇ ਉਰੇ ਭਾਂਡੇ ਡੋਲਦੇ ਆ।
ਆਪਣੀ ਆ ਗਈ ਫੀਡ ਦੀ ਗੱਡੀ ਹਨਾ, ਅੰਦਰ ਲਹਾਵਾਂਗੇ ਕੁਛ ਕੁਛ, ਉੱਥੇ ਲਹਾ ਦਾਂਗੇ। ਫਿਰ ਮੀਂਹ ਕਣੀ ਆ ਜਾਂਦਾ, ਹੁਣ ਬਰਸਾਤਾਂ ਦਾ ਮੌਸਮ ਆ, ਫਿਰ ਔਖਾ ਹੋ ਜਾਂਦਾ ਹਨਾ। ਅਲੱਗ-ਅਲੱਗ ਥਾਂ ਤੇ ਲਹਾ ਲੈਂਦੇ ਆ। ਲਓ ਜੀ, ਇਹ ਵੀਰੇ ਆਏ ਹੋਏ ਨੇ ਆਪਣੇ ਪੱਟੀ ਕੁੰਬੜ ਵਾਲੀ। ਇਹ ਵੀਰਾ ਸਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ ਹਨਾ। ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜੇ ਖੇਤੀ ਵਾਲੇ ਵੀਰ ਨੇ ਤੇ ਟਰੈਕਟਰ ਵਗੈਰਾ ਦੀਆਂ ਵੀਡੀਓ ਵੀਰ ਦੀਆਂ ਜ਼ਿਆਦਾ ਹੁੰਦੀਆਂ ਨੇ, ਤੇ ਉਹ ਸਾਰੇ ਜਾਣਦੇ ਹੋਣਗੇ। ਤੇ ਹੋਰ ਵੀਰ ਬਹੁਤ ਵਧੀਆ ਲੱਗਿਆ ਹਨਾ, ਵੀਰੇ ਦੀ ਨੇਚਰ ਬਹੁਤ ਜ਼ਿਆਦਾ ਵਧੀਆ। ਤੇ ਇਹਨਾਂ ਨੇ ਬਲੌਗ ਵੀ, ਮੇਰਾ ਬਲੌਗਿੰਗ ਵਾਲਾ ਚੈਨਲ ਦੇਖਿਆ ਤੇ ਮੈਨੂੰ ਬਹੁਤ ਦੱਸਿਆ ਹਨਾ, ਕਹਿੰਦੇ ਭੈਣੇ ਤੁਸੀਂ ਇਸ ਤਰ੍ਹਾਂ ਵੀਡੀਓ ਉਹ ਕਰਿਆ ਕਰੋ, ਇਸ ਤਰ੍ਹਾਂ ਵੀਡੀਓ ਬਣਾਇਆ ਕਰੋ, ਤੇ ਬਹੁਤ ਜਾਣਕਾਰੀਆਂ ਦਿੱਤੀ ਆ। ਕਿਵੇਂ ਲੱਗਿਆ ਵੀਰੇ ਤੁਹਾਨੂੰ ਚੈਨਲ?
ਬਹੁਤ ਬਣੇ, ਬਹੁਤ ਵਧੀਆ, ਬਹੁਤ ਵਧੀਆ। ਤੁਹਾਡੀ ਨਾ ਮਿਹਨਤ ਸਾਨੂੰ ਬੜੀ ਘੈਂਟ ਲੱਗੀ ਹੈ ਨਾ।
ਅੱਛਾ, ਹਾਂਜੀ
ਅਸਲ ਜਿਹੜੇ ਬੰਦੇ ਵੀ ਗਰਾਊਂਡ ਲੈਵਲ ਤੋਂ ਉੱਠਦੇ ਆ, ਮਿਹਨਤ ਕਰਦੇ ਆ, ਉਹ ਵੈਸੇ ਹੀ ਮਿਹਨਤ ਵਾਲੇ ਬੰਦੇ ਨੂੰ ਵਧੀਆ ਲੱਗਦੇ ਹੁੰਦੇ ਆ ਨਾ, ਗੁੱਡ
ਹਾਂਜੀ ਹਾਂਜੀ, ਠੀਕ ਹੈ। ਹਾਂਜੀ
ਹਾਂਜੀ ਹਾਂਜੀ
ਲੱਗਦੇ ਹੁੰਦੇ ਆ। ਮੈਨੂੰ ਤੁਹਾਡਾ ਨਾ ਇਹ ਬੜਾ ਵਧੀਆ ਲੱਗਿਆ ਜਿਹੜਾ ਤੁਸੀਂ ਘਰੋਂ ਬਲੌਗ ਸ਼ੁਰੂ ਕਰਦੇ ਹੋ। ਬਹੁਤ ਸੱਜਣ ਨੇ ਜਿਹੜੇ ਨਾ ਉਹਦੇ ਵਿੱਚ ਇੱਕ ਸ਼ਰਮ ਮਹਿਸੂਸ ਕਰਦੇ ਆ
ਹਾਂਜੀ
ਹਾਂਜੀ
ਵੀ ਅਗਲਾ ਕਹਿੰਦਾ ਯਾਰ ਨਹੀਂ ਸਾਡੇ ਖੜੇ ਹੋਣ ਚ ਖੜਿਆ, ਪਰ ਨਹੀਂ, ਉਹ ਚੀਜ਼ਾਂ ਪੰਜਾਬ ਨਾਲ ਜੁੜੀਆਂ ਹੋਈਆਂ ਨੇ
ਹਾਂਜੀ
ਹਾਂਜੀ
ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ
ਇਹਨੂੰ ਚੀਜ਼ਾਂ ਨੂੰ ਨਾ ਲੋਕ ਜਿਹੜੇ ਪੰਜਾਬ ਛੱਡ ਕੇ ਗਏ, ਉਹ ਲੋਕ ਜ਼ਿਆਦਾ ਫੀਲ ਕਰਦੇ ਆ
ਅਸੀਂ
ਹਾਂਜੀ।
ਅਸੀਂ ਜਿਵੇਂ ਹੁਣ ਆਹ ਹਾਰੇ ਨੇ ਸਾਡੇ, ਆ ਚੁੱਲ੍ਹੇ ਨੇ, ਆ ਦੇਖੇ ਹੋਣਗੇ ਤੁਸੀਂ ਆਹ ਇੱਧਰਲੀ ਸਾਈਡ ਆ।
ਉਹਨਾਂ ਨੂੰ। ਹਾਂ ਹਾਂ ਹਾਂ, ਬਿਲਕੁਲ ਹਨਾ।
ਹਾਂਜੀ ਹਾਂ,
ਵੀਰੇ, ਜਿਹੋ ਜਿਹਾ ਸਾਡਾ ਰਹਿਣ ਸਹਿਣ ਆਮ, ਅਸੀਂ ਘਰੇ ਜਿਵੇਂ ਰਹਿੰਦੇ ਆ, ਬਸ ਉਹੀ ਸਾਡੇ ਬਲੌਗ ਦੇ ਵਿੱਚ ਹੁੰਦਾ।
ਹਾਂ, ਨਹੀਂ ਪਰ ਮੈਨੂੰ ਬਹੁਤ ਘੈਂਟ ਲੱਗਿਆ ਇਹ ਨਾ, ਇੱਕ ਆਪਾਂ ਨੂੰ ਮਤਲਬ ਮਿੱਟੀ ਨਾਲ
ਹਾਂ ਹਾਂ ਹਾਂ
ਇਹਨਾਂ ਦੇ ਅਸੀਂ ਦਾਲ ਵਗੈਰਾ
ਜੁੜਨ ਲਈ ਇਹ ਚੀਜ਼ਾਂ
ਹਾਂਜੀ ਹਾਂ ਹਾਂ
ਬਣਾਉਂਦੇ ਆ ਜੀ, ਹਾਰੇ
ਹਨਾ।
ਤੇ ਆਹ ਦੇਖੋ, ਹੁਣ ਜਿਹੜੇ ਬਈ ਆਪਣੇ ਸੱਜਣ ਨਾ ਭਰਾ ਕੈਨੇਡਾ ਅਮਰੀਕਾ ਗਏ ਹੋਏ ਨੇ, ਲੰਬਾ ਸਮਾਂ ਹੋ ਗਿਆ, ਸੁਣ ਕੇ ਉਹ ਤਰਸੇ ਪਏ ਨੇ।
ਹਾਂਜੀ, ਹਾਂ। ਹਾਂਜੀ।
ਉਹ ਆਪਣੇ ਬੱਚਿਆਂ ਨੂੰ ਐਂ ਕਹਿੰਦੇ ਵੀ ਅਸੀਂ ਇਹਨਾਂ ਨੂੰ ਕਿਵੇਂ ਦੱਸੀਏ ਵੀ ਸਾਡੇ ਹਾਰੇ ਕਿੱਦਾਂ ਦੇ ਹੁੰਦੇ ਸੀ, ਸਾਡੇ ਚੁੱਲ੍ਹੇ
ਹਾਂਜੀ, ਹਾਂ। ਹਾਂਜੀ, ਹਾਂ।
ਖਿਚੜੀ
ਕਿੱਦਾਂ ਦੇ ਹੁੰਦੇ ਸੀ।
ਹਾਂ ਹਾਂ।
ਬਣਾਉਣੀ ਹੈ, ਦਾਲ ਬਣਾਉਣੀ ਹੈ ਜਿਵੇਂ ਆਮ ਦਾਲਾਂ ਸਾਰਾ ਵੇਲਣੇ।
ਸਹੀ ਗੱਲ ਆ। ਹੋਰ ਦੇਖੋ, ਆਹ ਲੈ, ਆਹ ਲੋਕ ਨਾ ਕਈ ਨੂੰ ਇਹ ਨੀ ਪਤਾ ਹੁੰਦਾ ਵੇਲਣਾ ਹਨਾ
ਹਾਂਜੀ ਇਹ ਜਵਾਕ
ਹਾਂ ਵੀਰੇ, ਹਾਂ।
ਵੀ,
ਖੇਡਦੇ ਇਹਦੇ ਨਾਲ, ਉਹਨੂੰ ਪਤਾ ਲੱਗਦਾ, ਛੋਟੀ ਬੇਟੀ ਨਾਲ ਖੇਡਦੀ ਹੈ ਇਹਨਾਂ ਨਾਲ।
ਹਾਂ ਵੀ ਇਹ ਕਿੰਨੀ ਅਹਿਮੀਅਤ ਰੱਖਦੇ ਆ ਆਪਣੇ ਸੱਭਿਆਚਾਰ ਦੇ ਵਿੱਚ ਨਾ ਇਹ ਚੀਜ਼ਾਂ
ਹਾਂ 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 ਹਾਂ।
ਹਾਂਜੀ ਹਾਂਜੀ।
ਵੀ ਵੇਲਣਾ। ਹੁਣ ਕਈਆਂ ਨੂੰ ਤਾਂ ਪਤਾ ਨਹੀਂ ਹੋਣਾ, ਇਹ ਵੀ ਪੱਥਰ ਦੇ ਆਉਣ ਲੱਗ ਪਏ,
ਪੱਥਰ ਦੇ ਆਉਂਦੇ
ਹਾਂਜੀ ਵੀਰੇ, ਹਾਂ
ਲੋਹੇ ਦੇ, ਸਟੀਲ
ਨੇ
ਹਾਂ
ਦੇ ਆਉਣ ਲੱਗ ਗਏ ਨਾ।
ਜਾਣੀ ਇਹ ਚੀਜ਼ਾਂ।
ਹਾਂ ਹਾਂ ਹਾਂ।
ਹਾਂ ਹਾਂ, ਅੰਗੀਠੀ ਵੀ ਬਣਾਈ ਹੋਈ ਹੈ।
ਅੰਗੀਠੀ ਵੀ ਬਣਾਈ ਹੋਈ ਹੈ ਹੋਰ ਹੁਣ ਅਸੀਂ
ਨਹੀਂ ਬਈ, ਮੈਨੂੰ ਨਾ ਤੁਹਾਡਾ ਸੁਣ ਕੇ ਬਹੁਤ ਘੈਂਟ ਲੱਗਿਆ। ਬਾਕੀ ਹੋਰ ਵੱਡੀ ਗੱਲ ਆ, ਸਬਜ਼ੀਆਂ ਘਰੇ ਲਾਈਆਂ ਹੋਈਆਂ ਨੇ ਤੁਹਾਡੀਆਂ, ਦੇਖੋ।
ਹਾਂਜੀ ਹਾਂਜੀ, ਹਾਂ, ਅਸੀਂ ਉਹੀ
ਅਸੀਂ ਕਦੇ ਮੁੱਲ ਤਾਂ ਲਈ ਨਹੀਂ ਵੀਰੇ ਸਬਜ਼ੀਆਂ, ਹੁਣ ਉਹ ਬਾਹਰ ਭਿੰਡੀ
ਅੱਛਾ,
ਸਬਜ਼ੀ ਯੂਜ਼
ਭੁੰਡੀ ਲੱਗ
ਤੇ
ਕਰਦੇ ਹਾਂ।
ਜਾਣੀਆਂ।
ਆਹ ਫਰੂਟਸ ਵਗੈਰਾ ਸਾਰੇ ਲੱਗੇ ਹੋਏ ਆ ਨਾ ਤੁਹਾਡੇ।
ਹਾਂਜੀ, ਸ਼ੌਂਕ ਹੈ ਸਾਨੂੰ ਇਹਦਾ ਸੀ।
ਹਾਂ ਹਾਂ।
ਨਹੀਂ, ਬਹੁਤ ਬਈ ਮੈਨੂੰ ਘੈਂਟ ਲੱਗਿਆ ਤੁਹਾਡਾ।
ਇੱਥੇ ਉਹ ਕਿੰਨੂ ਲੱਗਿਆ ਹੋਇਆ ਸੀ, ਉਹ ਸੁੱਕ ਗਿਆ ਹਲਕਾ, ਨਹੀਂ ਤਾਂ ਭਰਿਆ ਪਿਆ ਰਹਿੰਦਾ ਸੀ ਕਿੰਨੂਆਂ ਦਾ ਬੂਟਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਤੁਹਾਡੀ ਇਹ ਵੱਡੀ ਗੱਲ ਹੈ ਵੀ ਜਿਹੜਾ ਤੁਸੀਂ ਨਾ ਜਿਵੇਂ ਕਹਿੰਦੇ ਹੁੰਦੇ ਆ ਵੀ ਵੱਡੇ ਮਾਲਕ ਦੇ ਨੌਕਰ ਬਣਨ ਨਾਲੋਂ ਛੋਟਾ ਮਾਲਕ ਬਣਿਆ ਬੜਾ ਘੈਂਟ ਹੈ ਨਾ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ।
ਤੁਸੀਂ ਆਪ ਮਾਲਕ ਹੋ ਤੁਸੀਂ ਆਪਣੇ ਕੰਮ ਦੇ
ਹਾਂਜੀ, ਹਾਂ।
ਹਾਂ, ਮਾਲਕ ਆ ਤੇ ਖੁਸ਼ੀ ਵੀ ਬੜੀ।
ਬਈ, ਹਨਾ। ਨਹੀਂ ਮੈਨੂੰ ਬਈ
ਹੁਣ ਜਿਵੇਂ ਉਹ ਬਾਈ ਆ ਕੇ ਗਏ ਨੇ, ਚਲੋ ਅੱਜ ਥੋੜਾ ਜਿਹਾ ਟਾਈਮ ਘੱਟ ਸੀਗਾ, ਨਹੀਂ ਅਸੀਂ ਉਹਨਾਂ ਨੂੰ ਇਹ ਹੁੰਦਾ ਵੀ ਤੁਸੀਂ ਦੂਰੋਂ, ਉਹ ਜਮਨਾ ਨਗਰ ਤੋਂ ਆਏ ਨੇ ਜੀ ਅੱਜ ਜਮਨਾ।
ਹਾਂ, ਬਿਲਕੁਲ। ਅੱਛਾ, ਹੂੰ ਹੂੰ,
ਅਸੀਂ ਇਹ ਕਹਿੰਦੇ ਵੀ ਤੁਸੀਂ ਪ੍ਰਸਾਦਾ ਪਹਿਲਾਂ ਤਾਂ ਇਹੀ ਪੁੱਛੀਂਦਾ ਵੀ ਚਾਹ ਚਾਹ ਬਾਅਦ ਚ, ਪ੍ਰਸਾਦਾ ਛਕੋਗੇ ਦੂਰ ਵਾਲੇ ਬੰਦੇ ਨੂੰ।
ਬਿਲਕੁਲ, ਹਾਂ, ਹੂੰ, ਸਹੀ ਗੱਲ ਹੈ ਜੀ।
ਤੇ ਲੱਗਦਾ ਵੀ ਜਦੋਂ ਸਾਨੂੰ ਇਹ ਪਤਾ ਹੁੰਦਾ ਵੀ ਅੱਜ ਕਿਸੇ ਨੇ ਆਉਣਾ ਹੈ, ਤਾਂ ਦਾਲ ਦਾਲ ਸਬਜ਼ੀ ਸਾਡੀ ਬਣਾਈ ਹੁੰਦੀ ਹੈ, ਵੀ ਰੋਟੀ ਲਾਉਣ ਨੂੰ ਲੱਗਦਾ ਵੀ ਕੁਛ ਨਹੀਂ।
ਹਾਂ, ਬਿਲਕੁਲ। ਵੈਸੇ ਵੀ ਪੰਜਾਬੀਆਂ ਦੀ ਫਿਤਰਤ ਆ ਨਾ, ਆਪਾਂ ਨੂੰ ਇੱਕ ਦੂਜੇ ਨੂੰ ਇਹ ਚੀਜ਼ਾਂ ਕਰਕੇ ਖੁਸ਼ੀ ਮਿਲਦੀ ਹੈ ਵੀ ਕੋਈ
ਹਾਂਜੀ।
ਹਾਂਜੀ, ਹਾਂ ਵੀਰੇ।
ਆਏਗਾ ਸਾਡੇ ਘਰੇ ਪ੍ਰਸਾਦਾ ਛਕੇ ਨਾ, ਚਾਹ ਪਾਣੀ ਪੀਵੇ।
ਆਪਾਂ ਨੂੰ ਇਹ ਹੁੰਦਾ ਵੀ ਆਪਣੇ ਘਰੇ ਬਰਕਤ ਤਾਂ ਹੀ ਆਉਂਦੀ ਆ,
ਬਿਲਕੁਲ ਭੈਣੇ, ਬਿਲਕੁਲ, ਹਾਂ।
ਆਪਾਂ ਪ੍ਰਵਾਸੀ
ਹਨਾ।
ਵੈਸੇ ਵੀ ਆਪਾਂ ਉਹ ਗੁਰੂ ਮਹਾਰਾਜ ਦੀ ਜਿਵੇਂ ਕਹਿ ਦਈਏ ਹਨਾ ਵੰਸ਼ ਦੇ ਵਿੱਚੋਂ ਵੀ ਜਿਨ੍ਹਾਂ ਨੇ ਲੰਗਰ ਲਾਏ ਆ ਹਨਾ।
ਹਾਂਜੀ, ਹਾਂ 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 ਹਾਂ। ਹਾਂਜੀ, ਹਾਂ ਹਾਂ ਹਾਂ।
ਪ੍ਰਵਾਸੀ ਮਜ਼ਦੂਰ ਆਇਆ ਸਾਡੇ ਕੋਲੇ ਮੁਕਤਸਰ ਸਾਹਿਬ ਤੋਂ, ਚੂਚੇ ਲੈਣੀ ਆਏ ਸੀ 100।
ਅੱਛਾ, ਹਾਂਜੀ ਹਾਂਜੀ,
ਉਹ ਟ੍ਰੇਨ, ਮਤਲਬ ਟ੍ਰੇਨ ਤੇ ਆਇਆ ਪਹਿਲਾਂ, ਫਿਰ ਬਰਨਾਲੇ ਤੋਂ ਬੱਸ ਤੇ ਆਇਆ, ਮੂਲ ਵਾਲੋਂ ਬਦਲੀ ਬੱਸ ਉਹਨੇ।
ਹੂੰ, ਬਿਲਕੁਲ ਜੀ,
ਉਹ ਜਦੋਂ ਆਇਆ, ਉਹਨੂੰ ਪਹਿਲਾਂ ਅਸੀਂ ਪ੍ਰਸਾਦਾ ਛਕਾਇਆ ਵੀ ਦੂਰ ਯਾਰ ਰਸਤੇ 'ਚ ਕਿੱਥੇ ਭੁੱਖਾ ਤੇ ਆਇਆ, ਸਵੇਰ ਦਾ ਚੱਲਿਆ ਹੋਇਆ।
ਬਿਲਕੁਲ, ਹੂੰ, ਸਹੀ ਸਹੀ, ਓਕੇ ਓਕੇ,
ਉਹ ਕਹਿੰਦਾ ਮੈਂ 4 ਵਜੇ ਦਾ ਚੱਲਿਆ ਹੋਇਆ। ਪ੍ਰਸਾਦਾ ਛਕਾ ਕੇ ਫੇਰ ਉਹਨੂੰ ਚਾਹ ਪਿਆ ਕੇ ਫੇਰ ਉਹਨੂੰ ਇੱਥੋਂ ਬੱਸ ਚੜਾਇਆ।
ਠੀਕ ਹੈ ਜੀ।
ਵੀ ਆਏ ਆ ਬੰਦੇ, ਮਤਲਬ ਜ਼ਰੂਰੀ ਹੈ ਜੀ, ਜਿਹਨੂੰ ਲੋੜਵੰਦ ਨੂੰ ਆਪਾਂ ਨਾ ਉਹ ਕਰੀਏ, ਉਹ ਬਹੁਤ ਜ਼ਰੂਰੀ ਹੈ।
ਹੂੰ ਹੂੰ। ਵੱਡੀ ਗੱਲ ਬਈ ਇਹ ਹੁੰਦੀ ਹੈ, ਤੁਹਾਨੂੰ ਦੱਸਦਾ, ਤੁਸੀਂ ਇਹ ਦੁਨੀਆਦਾਰੀ ਨਾਲ ਵਿਚਰਦੇ ਹੋ, ਅਸੀਂ ਦਿਨ ਰਾਤ ਬਾਹਰ ਰਹਿੰਦੇ ਹਾਂ, ਆਪਾਂ ਨੂੰ ਇਹ ਪਤਾ ਵੀ ਆਏ ਗਏ ਦੀ ਇੱਜ਼ਤ ਕਿਵੇਂ ਹੁੰਦੀ ਆ।
ਰੱਜੇ ਹੋਏ ਨੂੰ ਰਜਾਉਣ ਦਾ ਨਹੀਂ ਫਾਇਦਾ। ਹਾਂਜੀ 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 ਹਾਂ।
ਜਦੋਂ ਆਪਾਂ ਕਿਸੇ ਦੇ ਘਰੇ ਜਾਂਦੇ ਹਾਂ ਨਾ, ਜਦੋਂ ਆਪਣੀ ਕੋਈ ਆਓ ਭਗਤ ਕਰਦਾ, ਉਹਦੀ ਆਪਣਾ ਵੀ ਕਰਨ ਦਾ ਹੱਕ ਬਣਦਾ ਹੈ ਹਨਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂ, ਬਿਲਕੁਲ।
ਇਹ ਚੀਜ਼ਾਂ ਬਹੁਤ ਮਾਇਨਾ ਰੱਖਦੀਆਂ ਨੇ ਹਨਾ।
ਨਾਲੇ ਵੀਰੇ ਜਿਹੜੇ ਵੀਰ ਭੈਣ ਆਉਂਦੇ ਨੇ ਹਨਾ, ਉਹ ਸਾਨੂੰ ਆਪਦੇ ਵੀਰ ਭੈਣ ਸਮਝ ਕੇ ਆਉਂਦੇ ਨੇ।
ਹਾਂ,
ਸੋਸ਼ਲ ਮੀਡੀਆ ਤੇ ਆਪਣੇ ਨਾਲ ਵੀ ਮਤਲਬ ਅਟੈਚ ਨੇ ਉਹ, ਤਾਂ ਹੀ ਆਉਂਦੇ ਨੇ, ਆਪਣੇ ਤੇ ਮਾਣ ਕਰਕੇ ਆਪਣੇ ਕੋਲੇ ਪਹੁੰਚਦੇ ਨੇ ਹਨਾ।
ਬਿਲਕੁਲ ਭੈਣੇ, ਬਿਲਕੁਲ, ਹਾਂ, ਸਹੀ ਗੱਲ ਆਪਣੇ, ਸਹੀ ਗੱਲ ਹੈ,
ਤੇ ਆਪਣੀ ਉਹੀ ਫੈਮਿਲੀ ਨੇ।
ਬਿਲਕੁਲ ਬਿਲਕੁਲ,
ਹਾਂ।
ਹੁਣ ਜਿਵੇਂ ਅਸੀਂ ਦੋਨੋਂ ਵੀਡੀਓ ਸਾਡੀ ਦੋਨਾਂ ਦੀ ਆਉਂਦੀ ਹੈ, ਤਾਂ ਕਈ ਤਾਂ ਇਹੋ ਜਿਹੀਆਂ ਭੈਣਾਂ ਵੀ ਨੇ ਜਿਹੜੀਆਂ ਇਹਦੇ ਨਾਲ ਦੁੱਖ ਸੁੱਖ ਵੀ ਕਰਦੀਆਂ ਨੇ।
ਹਾਂਜੀ, ਬਿਲਕੁਲ। ਉਹ ਆਪਣਾ ਪਰਿਵਾਰ ਸਮਝ ਲੈਂਦੇ ਜੀ।
ਉਹ ਐਂ ਹੋ ਜਾਂਦਾ।
ਹਾਂਜੀ।
ਉਹ ਨਾ ਮਤਲਬ ਇੱਥੇ ਜਿਵੇਂ ਕਹਦੀਏ ਕਿਸੇ ਦਾ ਦੁੱਖ ਸੁਣਨ ਦਾ ਕਿਸੇ ਲਈ ਵੀ ਸਮਾਂ ਨਹੀਂ, ਜੇ ਕੋਈ ਦੁੱਖ ਸੁਣਦਾ ਅਗਲਾ ਸਾਂਝਾ ਕਰਦਾ, ਢਿੱਡ ਹੌਲਾ ਕਰਦਾ
ਹਾਂਜੀ ਹਾਂਜੀ ਸਾਂਝਾ ਕਰਦਾ ਜੀ, ਹਾਂ
ਹਾਂਜੀ।
ਹਨਾ।
ਕਿਸੇ ਦਾ ਕੋਈ ਵੀ।
ਉਹ ਆਪਣਾ ਸਮਝ ਕੇ ਹੀ ਕਰਦਾ ਹੁੰਦਾ, ਬਗਾਨੇ ਦਾ ਵੀ ਨਹੀਂ ਕਦੇ ਵੀ ਕਰਦਾ ਹੁੰਦਾ ਨਾ।
ਹਾਂਜੀ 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 ਹਾਂ।
ਉਹਨੂੰ ਇਹ ਆਪਣਾਪਣ ਝਲਕਦਾ ਹੁੰਦਾ ਕਿਸੇ ਦੇ ਵਿੱਚੋਂ
ਬਹੁਤ।
ਹਾਂਜੀ, ਹਾਂ ਹਾਂ।
ਹਨਾ। ਇਹ ਚੀਜ਼ਾਂ ਮਤਲਬ ਥੋੜਾ ਜਿਹਾ ਮਾਇਨਾ ਰੱਖਦੀਆਂ ਨੇ ਹਨਾ।
ਹਾਂਜੀ ਜੀ।
ਹਾਂਜੀ।
ਹਾਂ, ਬਹੁਤ ਬਹੁਤ ਧੰਨਵਾਦ ਭੈਣੇ ਹਨਾ।
ਹਾਂਜੀ ਵੀਰੇ, ਧੰਨਵਾਦ ਵੀਰੇ ਤੁਹਾਡਾ ਵੀ, ਤੁਸੀਂ ਸਾਡੇ ਕੋਲੇ
ਹਾਂ ਹਾਂ
ਤੁਹਾਡਾ ਵੀ ਬਹੁਤ ਧੰਨਵਾਦ ਜੀ।
ਆਏ ਹਨਾ, ਤੁਸੀਂ ਆਪਣਾ ਟਾਈਮ ਸਾਨੂੰ ਦਿੱਤਾ।
ਬਾਕੀ ਸਾਡੇ ਗੁਆਂਢੀ ਇੱਕ ਤਾਂ ਇਹ ਵੀ ਗੱਲ ਵੱਡੀ ਹੈ।
ਹਾਂ, ਤੇ ਬਾਕੀ ਮੈਂ ਜਿੰਨੇ ਵੀ ਸੱਜਣ ਵੀਡੀਓ ਦੇਖਦੇ ਆ, ਮੈਂ ਸਾਰਿਆਂ ਨੂੰ ਕਹੂੰਗਾ ਵੀ ਸਾਡੀ ਭੈਣ ਦਾ ਚੈਨਲ ਫੋਲੋ ਕਰੋ। ਤੁਹਾਨੂੰ ਨਾ ਵਿਰਾਸਤ ਦੇ ਨਾਲ ਜੋੜ ਕੇ ਰੱਖਦੇ ਆ, ਤੁਹਾਨੂੰ ਨਾ ਜਿਵੇਂ ਕਹਦੀ ਐਨਰਜੀ ਦਿੰਦੇ ਆ ਵੀ ਕੋਈ ਵੀ ਬੰਦਾ ਆਪਣੇ ਪੈਰਾਂ ਤੇ ਕਿਵੇਂ ਖੜਾ ਹੋ ਸਕਦਾ।
ਜੀ
ਬਾਕੀ ਬਹੁਤ ਬਹੁਤ ਭੈਣੇ ਧੰਨਵਾਦ ਤੁਹਾਡਾ ਇਹ ਆ ਵੀ ਤੁਸੀਂ ਬਹੁਤ ਬੇਰੁਜ਼ਗਾਰਾਂ ਨੂੰ ਕੰਮ ਤੇ ਲਾਇਆ।
ਹਾਂਜੀ ਵੀਰੇ, ਤੁਹਾਡਾ ਵੀ ਤਾਂ। ਹਾਂਜੀ ਵੀਰੇ।
ਤੁਹਾਡੀ ਵੱਡੀ ਗੱਲਬਾਤ ਹੈ ਇਹ, ਹਨਾ?
ਜੀ ਜੀ ਜੀ।
ਹਾਂਜੀ।
ਕਿਉਂਕਿ ਇੱਥੇ ਕੋਈ ਨਹੀਂ ਸੱਜਣ ਚਾਹੁੰਦਾ ਵੀ ਯਾਰ ਕੋਈ ਮੇਰਾ ਕੰਮ ਕਰੇ, ਪਰ ਤੁਸੀਂ ਦੇਖੋ ਆਪ ਵੀ ਮਿਹਨਤ ਕਰ ਰਹੇ ਹੋ ਤੇ ਹੋਰਾਂ ਸੱਜਣਾਂ ਨੂੰ ਵੀ ਇਹ ਰਾਹ ਦੱਸ ਰਹੇ ਹੋ ਵੀ ਮਿਹਨਤ ਕਰੋ, ਹਨਾ, ਵੀ ਤੁਸੀਂ ਆਪਣੇ ਪੈਰਾਂ ਤੇ ਖੜੇ ਹੋ।
ਹਾਂਜੀ ਹਾਂ। ਨਹੀਂ ਅਸੀਂ, ਹਾਂਜੀ, ਅਸੀਂ ਕਹਿੰਦੇ ਹਾਂ ਵੀ ਤੁਸੀਂ ਇੱਕ ਸਾਲ 'ਚ ਪ੍ਰੈਕਟੀਕਲ ਹੋ ਜੂ ਤੁਹਾਡਾ, ਫਿਰ ਤੁਸੀਂ ਆਪ ਸਾਨੂੰ ਵੀ ਸਲਾਹ ਦੇਵੋਗੇ ਜਿਹੜੇ ਸਾਡੇ ਨਾਲ ਜੁੜਦੇ ਨੇ ਨਾ।
ਹਾਂ ਹਾਂ,
ਹੁਣ ਜਿਵੇਂ ਇਹ ਬਾਈ ਹੁਣੀ ਲੈ ਕੇ ਗਏ ਨੇ ਚਿਕਸ, ਉਹਨਾਂ ਨੂੰ ਦੱਸਿਆ ਵੀ ਤੁਸੀਂ ਫੋਨ ਕਰਿਓ, ਜਿਹੜੀ ਲੋੜ ਹੈ ਸਾਨੂੰ ਜਦੋਂ ਮਰਜ਼ੀ ਫੋਨ ਕਰਿਓ।
ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਨਹੀਂ ਵੀ ਚੱਕਿਆ ਜਾਊ ਤਾਂ ਮੈਂ ਆਪ ਕਰ ਲੈਣਾ ਫੋਨ। ਕਈ ਵਾਰੀ ਚਲੋ ਰੁਝੇਵਾਂ ਹੁੰਦਾ ਤਾਂ ਅਸੀਂ ਆਪ ਕਰ ਲੈਂਦੇ ਹਾਂ ਅਤੇ ਟ੍ਰੇਨਿੰਗ ਦਿੰਦੇ ਹਾਂ।
ਹਾਂ, ਸਹੀ ਗੱਲ ਬਣਦਾ ਵੀ ਆ, ਬਿਲਕੁਲ ਜੀ। ਹੂੰ,
ਪਹਿਲਾਂ ਮੈਂ ਸਿੱਖਿਆ ਪੋਲਟਰੀ ਦੇ ਕੰਮ, ਇਹਦੇ 'ਚ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਜਦੋਂ ਮੈਂ ਸ਼ੁਰੂ ਕਰਿਆ ਸੀ, ਪਹਿਲੀ ਵਾਰੀ ਮੈਨੂੰ ਪ੍ਰੋਬਲਮ ਵੱਡੀ ਆ ਗਈ ਸੀ।
ਅੱਛਾ, ਹਾਂ ਹਾਂ, ਓਕੇ ਓਕੇ ਓਕੇ,
120 ਚੂਚੇ ਤੋਂ ਸ਼ੁਰੂ ਕਰਿਆ ਸੀ ਮੈਂ, ਪਰ 20-25 ਇਕੱਠੇ ਹੀ ਮਰ ਗਏ ਸੀ।
ਚਲੋ।
ਓਏ ਹੋਏ।